ਤੁਸੀਂ ਵੀ ਤੁਹਾਡੀ ਰੂਹ ਜਿਹੜੀ ਹੈਗੀ ਆ ਉਹ ਕੰਬ ਜਾਵੇਗੀ। ਇਕਲੌਤਾ ਕਮਾਉਣ ਵਾਲਾ ਪੁੱਤ ਅੱਜ ਮੰਜੇ ਤੇ ਪਿਆ, ਉਸ ਦੀ ਦੋਨੇ ਕਿਡਨੀਆਂ ਫੇਲ ਹੋ ਗਈਆਂ। ਜੀ ਹਾਂ, ਸਿਰ ਤੇ ਕਰਜ਼ਾ ਚੜਿਆ ਹੋਇਆ ਸੀ, ਕਰਜ਼ਾ ਉਤਾਰਨ।
ਚਲੋ ਵੀਰੇ, ਸਾਹ ਨਹੀਂ ਆਉਂਦਾ ਹੁਣ। ਹਾਂਜੀ, 6-7 ਹਜ਼ਾਰ ਰੁਪਏ ਕਮਾਉਣਾ ਜੀ, ਉਹਦੇ ਨਾਲ ਘਰ ਚਲਾਉਂਦਾ ਸੀ ਜੀ। ਬਸ।
ਸਿਰ ਤੇ ਕਰਜ਼ੇ ਦੀ ਟੈਨਸ਼ਨ?
ਕਰਜ਼ੇ ਦੀ ਟੈਨਸ਼ਨ ਹੋ ਗਈ ਜੀ ਵੀ ਦੋਨੋਂ ਕਿਡਨੀ ਖਰਾਬ ਨੇ।
ਦੋਨੇ ਕਿਡਨੀ?
ਹਾਂਜੀ।
ਤੁਸੀਂ ਕਮਾਉਣ ਵਾਲੇ ਸੀਗੇ ਇਕਲੌਤੇ?
ਇਕੱਲਾ ਮੈਂ ਕਮਾਉਣ ਵਾਲਾ ਸੀ ਜੀ, ਪਰਿਵਾਰ ਚਲਾਉਂਦਾ ਸੀ ਜੀ।
ਡਾਕਟਰ ਕੀ ਕਹਿ ਰਹੇ ਨੇ?
ਡਾਕਟਰ ਤਾਂ ਜੀ ਡੋਨੇਟ ਕਰ ਰਹੇ ਨੇ ਜੀ ਕਿਡਨੀ।
ਤੇ ਖਰਚਾ, ਆਪਰੇਸ਼ਨ ਦੇ ਖਰਚਾ?
ਖਰਚਾ ਜੀ ਉਹਨਾਂ ਨੇ 15 ਲੱਖ ਰੁਪਏ ਮੰਗੂ ਬੋਲਿਆ ਜੀ।
ਸਾਰੇ ਪੈਸੇ ਘਰ ਤੇ ਲਾਉਣੇ ਸੀ, ਪਰ ਹੁਣ ਘਰ ਪਾਉਣ ਲਈ ਵੀ ਸਮਰੱਥ ਨਹੀਂ ਰਹੇ ਤੁਸੀਂ।
ਮੈਂ ਕਰਜ਼ੇ ਦੀ ਮਾਰ ਚ ਆ ਕੇ ਜੀ, 4.5-5 ਲੱਖ ਦਾ ਪਹਿਲੇ ਹੀ ਕਰਜ਼ਾ ਜੀ।
ਮਾਤਾ ਜੀ, ਕਿਸ ਤਰ੍ਹਾਂ ਜਵਾਨ ਪੁੱਤ ਦੀ ਹਾਲਤ ਦੇਖੀ ਨਹੀਂ ਜਾਂਦੀ?
ਦੇਖੀ ਨਹੀਂ ਜਾਂਦੀ ਪੁੱਤ ਮੈਥੋਂ। ਸਾਰਾ ਦਿਨ ਇਹ ਰੋਣ ਰੋਣ ਚ ਲੰਘ ਜਾਂਦਾ ਵੀ ਕੀ ਬਣੂ ਬੱਚਿਆਂ ਦਾ ਵਿਚਾਰਿਆਂ ਦਾ।
ਕਿੰਨੀ ਉਮਰ ਹੈ ਤੁਹਾਡੀ?
ਉਮਰ 60 ਸਾਲ ਦੇ ਲਵੇ ਹੋਊ।
60 ਸਾਲ ਦੀ ਉਮਰ, ਤੁਸੀਂ ਮੁੜ ਤੋਂ ਦਿਹਾੜੀਆਂ ਕਰਨ ਜਾ ਰਹੇ ਹੋ। ਕਿਤੇ ਇਹ ਸਮਾਂ ਸੀ ਆਨੰਦ ਮਾਣਨ ਦਾ ਵੀ ਪੁੱਤ ਦੇ ਸਿਰ ਤੇ, ਹੁਣ ਪੁੱਤ ਹੀ ਮੰਜੇ 'ਚ ਪੈ ਗਿਆ।
ਉਹ ਕਰਨਾ ਪੈਂਦਾ ਹੁਣ ਦੇਖ ਕੇ, ਹੁਣ ਹੋਰ ਕੋਈ ਹੈ ਨਹੀਂ ਕਰਨ ਵਾਲਾ। ਆਪਦੇ ਆਪ ਹੁਣ ਦਿਹਾੜੀ ਦਾ ਫੇਰ ਉਹ ਵੀ ਮਿਲਦੀ ਹੈ ਕਦੇ ਨਾ, ਬਹੁਤ ਔਖਾ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਇੱਕ ਤਸਵੀਰ ਦਿਖਾਉਂਦੇ ਹਾਂ ਜਿਸ ਨੂੰ ਦੇਖ ਕੇ ਤੁਸੀਂ ਵੀ ਤੁਹਾਡੀ ਰੂਹ ਜਿਹੜੀ ਹੈਗੀ ਆ ਉਹ ਕੰਬ ਜਾਵੇਗੀ। ਇਕਲੌਤਾ ਕਮਾਉਣ ਵਾਲਾ ਪੁੱਤ ਅੱਜ ਮੰਜੇ ਤੇ ਪਿਆ, ਉਸ ਦੀ ਦੋਨੇ ਕਿਡਨੀਆਂ ਫੇਲ ਹੋ ਗਈਆਂ। ਜੀ ਹਾਂ, ਸਿਰ ਤੇ ਕਰਜ਼ਾ ਚੜਿਆ ਹੋਇਆ ਸੀ, ਕਰਜ਼ਾ ਉਤਾਰਨ ਦੀ ਜਿਹੜੀ ਟੈਨਸ਼ਨ ਹੈ ਉਹ ਇੰਨੀ ਜ਼ਿਆਦਾ ਹਾਵੀ ਹੋ ਗਈ ਕਿ ਉਸ ਦੇ ਕਾਰਨ ਕਿਡਨੀਆਂ ਫੇਲ ਹੋ ਗਈਆਂ ਉਸ ਨੌਜਵਾਨ ਦੀਆਂ। 37 ਸਾਲਾ ਨੌਜਵਾਨ ਮੁਕੇਸ਼, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਕਲੌਤਾ ਪੁੱਤ ਕਮਾਉਣ ਵਾਲਾ ਅੱਜ ਮੰਜੇ ਤੇ ਪਿਆ ਹੈ, ਦੋਨੇ ਕਿਡਨੀਆਂ ਫੇਲ ਹੋ ਗਈਆਂ।
ਹਾਂਜੀ, 6-7 ਹਜ਼ਾਰ ਰੁਪਏ ਕਮਾਉਣਾ ਜੀ, ਉਹਦੇ ਨਾਲ ਘਰ ਚਲਾਉਂਦਾ ਸੀ ਜੀ। ਬਸ।
ਸਿਰ ਤੇ ਕਰਜ਼ੇ ਦੀ ਟੈਨਸ਼ਨ ਸੀ?
ਕਰਜ਼ੇ ਦੀ ਟੈਨਸ਼ਨ ਹੋ ਗਈ ਜੀ। ਬਸ ਪਤਾ ਹੀ ਨਹੀਂ ਲੱਗਿਆ ਜੀ ਕੀ ਬਣ ਗਿਆ।
ਠੀਕ ਹੈ। ਟੈਸਟ ਵਗੈਰਾ ਕਰਿਆ ਸ਼ੁਰੂ ਤੋਂ, ਸ਼ੁਰੂਆਤੀ ਚ ਕੀ ਕੀ ਦਿੱਕਤਾਂ ਆਈਆਂ ਸਰੀਰ ਪੱਖੋਂ?
ਹਾਂਜੀ, ਉਲਟੀ ਬਹੁਤ ਆਉਂਦੀ ਸੀ ਜੀ, ਰੋਟੀ ਖਾਏ ਵੀ ਨਿਕਲ ਜਾਂਦੀ ਸੀ ਜੀ। ਤੇ ਅਸੀਂ ਫਿਰ ਪਟਿਆਲੇ ਗਏ ਜੀ, ਟੈਸਟ ਕਰਵਾਏ ਵੀ ਦੋਨੋਂ ਕਿਡਨੀਆਂ ਖਰਾਬ ਨੇ।
ਦੋਨੇ ਕਿਡਨੀ?
ਹਾਂਜੀ।
ਤੁਸੀਂ ਕਮਾਉਣ ਵਾਲੇ ਸੀਗੇ ਇਕਲੌਤੇ?
ਇਕੱਲਾ ਮੈਂ ਕਮਾਉਣ ਵਾਲਾ ਸੀ ਜੀ, ਪਰਿਵਾਰ ਚਲਾਉਂਦਾ ਸੀ ਜੀ। ਅੱਜ ਮੇਰਾ ਪਰਿਵਾਰ ਸਾਹਮਣੇ ਪਿਆ ਜੀ ਤੁਹਾਡੇ, ਦੇਖ ਸਕਦੇ ਹੋ ਤੁਸੀਂ। ਮੇਰੀ ਮਦਦ ਦੀ ਜ਼ਰੂਰਤ ਹੈ ਮੈਨੂੰ।
ਹੁਣ ਡਾਕਟਰ ਕੀ ਕਹਿ ਰਹੇ ਨੇ?
ਡਾਕਟਰ ਤਾਂ ਜੀ ਡੋਨੇਟ ਕਰ ਰਹੇ ਨੇ ਜੀ ਕਿਡਨੀ।
ਤੇ ਖਰਚਾ, ਆਪਰੇਸ਼ਨ ਦੇ ਖਰਚਾ?
ਖਰਚਾ ਜੀ ਉਹਨਾਂ ਨੇ 15 ਲੱਖ ਰੁਪਏ ਮੰਗੂ ਬੋਲਿਆ ਜੀ। ਤੇ ਮੇਰੇ ਡਾਇਲਸਿਸ ਚੱਲ ਰਹੇ ਨੇ ਜੀ। ਮਦਦ ਦੀ ਬਹੁਤ ਲੋੜ ਹੈ ਜੀ।
ਤੁਸੀਂ ਆਫ ਕੈਮਰਾ ਗੱਲ ਕੀਤੀ, ਤੁਸੀਂ ਘਰ ਵੀ ਪਾ ਰਹੇ ਸੀਗੇ, ਸਾਰੇ ਪੈਸੇ ਘਰ ਤੇ ਲਾਉਣੇ ਸੀ, ਪਰ ਹੁਣ ਘਰ ਪਾਉਣ ਲਈ ਵੀ ਸਮਰੱਥ ਨਹੀਂ ਰਹੇ ਤੁਸੀਂ।
ਮੈਂ ਕਰਜ਼ੇ ਦੀ ਮਾਰ ਚ ਆ ਕੇ ਜੀ, 4.5-5 ਲੱਖ ਦਾ ਪਹਿਲੇ ਹੀ ਕਰਜ਼ਾ ਜੀ। ਹੁਣ ਕਿਸੇ ਪਾਸੇ ਦਵਾਈ ਦਾ ਵੀ ਹੀਲਾ ਨਹੀਂ ਹੋ ਰਿਹਾ ਜੀ। ਬਸ ਮੰਜੇ ਨਾਲ ਲਾ ਕੇ ਜੀ।
ਬਹੁਤ ਸੁਪਨੇ ਸੀ।
ਹਾਂਜੀ, ਪੂਰੇ ਕਰਨੇ ਹਾਂਜੀ, ਘਰ ਪਾਉਣਾ ਸੀ ਜੀ।
ਘਰ ਵੀ ਪਾਉਣਾ ਸੀ।
ਸਾਰਾ ਤੁਹਾਡੇ ਸਾਹਮਣੇ ਪਿਆ ਜੀ। ਹੁਣ ਮੈਂ ਕੀ ਕਹਾਂ ਜੀ, ਤੁਸੀਂ ਦੇਖੋ ਜੀ।
ਬਿਲਕੁਲ, ਸੋ ਦੇਖ ਸਕਦੇ ਹੋ ਜੀ ਹਾਲਤ, ਬੋਲੇ ਵੀ ਮਸਾ ਜਾ ਰਿਹਾ। ਸੋ ਮਾਤਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕਿਸ ਤਰ੍ਹਾਂ ਜਵਾਨ ਪੁੱਤ ਦੀ ਹਾਲਤ ਦੇਖੀ ਨਹੀਂ ਜਾਂਦੀ?
ਕੀ ਕਰੀਏ, ਦੇਖੇ ਨਹੀਂ ਜਾਂਦੇ ਪੁੱਤ ਮੇਰੇ ਤੋਂ। ਸਾਰਾ ਦਿਨ ਹੀ ਰੋਣ ਰੋਣ ਚ ਲੰਘ ਜਾਂਦਾ ਹੈ ਵੀ ਕੀ ਬਣੂ ਬੱਚਿਆਂ ਦਾ ਵਿਚਾਰਿਆਂ ਦਾ।
ਹੁਣ ਸਮਾਂ ਆਇਆ ਸੀ ਥੋੜ੍ਹਾ ਜਿਹਾ ਸੁੱਖ ਲੈਣ ਦਾ ਸਮਾਂ ਆਇਆ ਸੀ।
ਮੈਂ ਵੀ ਸਾਹ ਸਾਹ ਦਾ ਮਰੀਜ਼ ਆ ਮੈਂ ਵੀ, ਮਸਾਂ ਪਾਲੇ ਤੇ ਦਿਹਾੜੀਆਂ ਕਰ ਕਰਕੇ ਦੁਬਾਰੇ ਦਿਹਾੜੀ ਕਰਨੀ ਪੈਗੀ ਸਾਨੂੰ। ਕੀ ਕਰੀਏ ਵੀ ਦਵਾਈ ਨੂੰ ਵੀ ਪੈਸੇ ਔਖੇ ਹੋ ਰਹੇ ਨੇ ਲੈਣੇ। ਦਵਾਈ ਆਉਂਦੀ ਹੈ ਇਹਦੀ ਵਿਚਾਰੇ ਦੀ।
ਪੂਰਾ ਘਰ ਇਸ ਪੁੱਤ ਦੇ ਸਿਰ ਤੇ ਚੱਲਦਾ?
ਇਸੇ ਦੇ ਸਿਰ ਤੇ ਚੱਲਦਾ ਸੀ, ਹਾਂ, ਇਸੇ ਦੇ ਸਿਰ ਤੇ ਚੱਲਦਾ ਸੀ ਸਾਰਾ ਕਾਰੋਬਾਰ ਸਾਡਾ ਤਾਂ, ਸਾਨੂੰ ਲਈ ਫਿਰਦਾ ਸੀ। ਬੱਚੇ ਪੜ੍ਹਦੇ ਨੇ, ਕੋਈ ਕੋਈ ਫੀਸ ਭਰਦਾ, ਕਦੇ ਕੁਛ ਫੀਸ ਭਰਦਾ ਇਹਨਾਂ ਦੀ।
ਗੁਜ਼ਾਰਾ ਔਖਾ ਹੋ ਰਿਹਾ।
ਗੁਜ਼ਾਰਾ ਔਖਾ ਹੋਇਆ ਪਿਆ, ਚੁੱਲ੍ਹੇ ਦਾ ਖਰਚਾ ਬਹੁਤ ਮੁਸ਼ਕਿਲ ਹੈ।
ਬਿਲਕੁਲ, ਦੇਖ ਸਕਦੇ ਹੋ ਜੀ ਪਰਿਵਾਰ ਦੇ ਇੱਕ ਮੁਖੀ ਦੇ ਬਿਮਾਰ ਹੋਣ ਕਾਰਨ ਕਿਵੇਂ ਸਿਸਟਮ ਹਿੱਲ ਜਾਂਦਾ ਪੂਰੇ ਘਰ ਦਾ। ਸੋ ਬਾਪੂ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, ਹਾਲਤ ਦੇਖੀ ਨਹੀਂ ਜਾ ਰਹੀ ਸਾਡੇ ਤੋਂ।
ਬਹੁਤ ਔਖਾ ਜੀ, ਬਹੁਤ ਔਖਾ। ਹੁਣ ਇਹੀ ਵਿਚਾਰਾ ਕਮਾਉਣ ਵਾਲੇ ਜੋਗਾ ਸੀ ਜੀ, ਦਿਹਾੜੀ ਦਿਹੂੜੀ ਕਰਕੇ ਮਾੜਾ ਮੋਟਾ ਟਾਈਮ ਪਾਸ ਕਰਦਾ। ਹੁਣ ਸਰਦਾ ਨਹੀਂ ਕਰੇ ਬਣਾ, ਹੁਣ ਕੀ ਕਰੇ ਭਾਈ, ਇਹ ਮੰਜੇ ਤੇ ਪਿਆ, ਦੋਏ ਕਿਡਨੀਆਂ
ਘਰ ਦਾ ਖਰਚਾ ਕਿਵੇਂ ਓਟ ਰਹੇ ਹੋ ਤੁਸੀਂ?
ਹੈ ਜੀ?
ਘਰ ਦਾ ਖਰਚਾ ਕਿਵੇਂ ਓਟ ਰਹੇ ਹੋ ਹੁਣ?
ਨਾ ਜੀ ਨਾ, ਬਹੁਤ ਔਖਾ ਬਾਈ, ਜੋ ਉਹਨੇ ਕਮਾਉਂਦੇ ਉਹਨੇ ਖਾ ਲੈਂਦੇ, ਕੀ ਕਰੇ। ਅੱਗੇ ਵਧੀਆ ਕਮਾ ਕੇ ਤਾਂ ਵਿਚਾਰਾ।
ਤੁਸੀਂ ਵੀ ਦਿਹਾੜੀ ਤੇ ਜਾਂਦੇ ਹੋ?
ਹਾਂ, ਦਿਹਾੜੀ ਜਾਣਾ ਦੇਣਾ ਪੈਂਦਾ ਜੀ।
ਕਿੰਨੀ ਉਮਰ ਹੈ ਤੁਹਾਡੀ?
ਹੁਣ ਮੇਰੀ 60 ਸਾਲ ਦੇ ਲਵੇ ਹੋਈ।
60 ਸਾਲ ਦੀ ਉਮਰ 'ਚ ਤੁਸੀਂ ਮੁੜ ਤੋਂ ਦਿਹਾੜੀਆਂ ਕਰਨ ਜਾ ਰਹੇ ਹੋ। ਕਿਤੇ ਇਹ ਸਮਾਂ ਸੀ ਆਨੰਦ ਮਾਣਨ ਦਾ ਵੀ ਪੁੱਤ ਦੇ ਸਿਰ ਤੇ, ਹੁਣ ਪੁੱਤ ਹੀ ਮੰਜੇ 'ਚ ਪੈ ਗਿਆ।
ਹੁਣ ਕਰਨਾ ਪੈਂਦਾ, ਹੁਣ ਦੇਖ ਕੇ, ਹੁਣ ਹੋਰ ਕੋਈ ਹੈ ਨਹੀਂ ਕਰਨ ਵਾਲਾ। ਆਪਦੇ ਆਪ ਹੁਣ ਦਿਹਾੜੀ ਦਾ ਪਏ, ਉਹ ਵੀ ਮਿਲਦੀ ਆ ਕਦੇ ਨਾ, ਬਹੁਤ ਔਖਾ।
ਬਹੁਤ ਔਖਾ ਹੈ।
ਹਾਂ।
ਪੂਰਾ ਆਪਾਂ ਕਰੀਏ ਪਰਿਵਾਰ ਹੀ ਬੇਬਸ ਹੋਇਆ ਪਿਆ।
ਗੁਜ਼ਾਰਾ ਹੈ ਬਾਈ।
ਬੇਬਸ ਹੋਇਆ ਪਿਆ ਪੂਰਾ ਪਰਿਵਾਰ।
ਬੇਵਸ ਹੈ। ਹੁਣ ਦੇਖੋ ਹੁਣ ਕਿੰਨੇ ਪੈਸੇ ਲੱਗਣੇ, ਕੀ ਬਣੂਗਾ, ਮਾਲਕ ਜਾਣਦਾ। ਸਾਰਾ ਜੋਰ ਰਿਸ਼ਤੇ ਰਿਸ਼ਤੇਦਾਰ ਆ ਕੇ ਬਾਗੇ ਮਾੜੇ ਮੋਟੇ।
ਕਰਦਾ ਮਾੜੇ ਸਮੇਂ।
ਹਾਂ, ਇੱਕੋ ਇੱਕ ਕਿਸੇ ਨੇ ਮਦਦ ਨਹੀਂ, ਪਹਿਲਾਂ ਪਹਿਲਾਂ ਕਰਾਈ ਆ, ਮੁੜ ਕੇ ਲਾ ਨਹੀਂ ਲੱਗਦਾ।
ਸੋ ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਪੁੱਤ ਹੈ ਜਿਹੜਾ ਮੰਜੀ ਤੇ ਪਿਆ ਹੈ, ਮੁਕੇਸ਼ ਨਾਮ ਇਹਨਾਂ ਦਾ। ਬੇਬਸ ਸਥਿਤੀ ਬਣੀ ਪਈ ਇਸ ਵਕਤ ਪਰਿਵਾਰ ਦੀ, ਕਿਉਂਕਿ ਕਮਾਉਣ ਵਾਲਾ ਇਕੱਲਾ ਹੀ ਪੁੱਤ ਸੀ, ਉਹ ਹੁਣ ਮੰਜੇ ਤੇ ਪਿਆ ਹੈ। ਦੋਨੇ ਕਿਡਨੀਆਂ ਫੇਲ ਹੋ ਗਈਆਂ, ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਸੀ। ਉਸ ਕਰਜ਼ੇ ਨੂੰ ਉਤਾਰਨ ਦੇ ਲਈ ਦਿਮਾਗ ਤੇ ਕਾਫੀ ਲੋਡ ਪੈ ਗਿਆ, ਜਿਸ ਦੇ ਕਾਰਨ ਇਹਨਾਂ ਦੀ ਕਿਡਨੀ ਜਿਹੜੀ ਹੈਗੀ ਨੇ ਉਹ ਫੇਲ ਹੋ ਗਈਆਂ। ਸੋ ਸਾਡੇ ਮਾਧਿਅਮ ਰਾਹੀਂ ਇਹ ਆਪਣੇ ਮਦਦ ਦੀ ਗੁਹਾਰ ਲਗਾ ਰਹੇ ਨੇ ਕਿ ਕਿਉਂਕਿ ਡਾਕਟਰਾਂ ਨੇ 15 ਲੱਖ ਦਾ ਖਰਚਾ ਦੱਸਿਆ ਹੈ ਕਿ 15 ਲੱਖ ਦਾ ਖਰਚਾ ਜਿਹੜਾ ਹੈਗਾ ਇਹਨਾਂ ਦੇ ਇਲਾਜ ਤੇ ਹੋਵੇਗਾ ਤੇ ਜਿਸ ਤੋਂ ਬਾਅਦ ਇਹਨਾਂ ਦੀ ਜਿਹੜੀ ਸਿਹਤ ਵਿੱਚ।